ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਕੌਣ ਹਾਂ ਤੇ ਆਪਾਂ ਕਿੱਥੋਂ ਆਏ ਤੇ ਆਪਾਂ ਕਿੱਥੇ ਜਾਣਾ ਹੈ, ਆਪਣੇ ਵਿਚਾਰ ਕੀ ਨੇ, ਆਪਣੀਆਂ ਭਾਵਨਾਵਾਂ ਕੀ ਨੇ, ਆਪਣਾ ਸਰੀਰ ਕੀ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਵਿਸਥਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਜਦੋਂ ਇਸ ਸਰੀਰ 'ਚ ਹੁੰਨੇ ਆ, ਆਪਾਂ ਅਕਸਰ ਹੀ ਹਰ ਚੀਜ਼ ਤੇ ਸਵਾਲ ਆਪਣੇ ਅੰਦਰ ਉੱਠਦਾ ਆ ਕਿ ਮੈਂ ਕੌਣ ਹਾਂ, ਇਹ ਮੈਂ ਕਿੱਥੋਂ ਆਇਆ, ਮੈਂ ਕਿੱਥੇ ਜਾਣਾ ਆ ਮਰਨ ਤੋਂ ਬਾਅਦ। ਇਹ ਸਵਾਲ ਹਰ ਦਿਨ ਹੀ ਆਪਣੇ ਅੰਦਰ ਹੁੰਦਾ ਆ, ਆਪਾਂ ਨੂੰ ਪਰੇਸ਼ਾਨ ਕਰਦਾ ਹੈ, ਪਰ ਆਪਾਂ ਇਸ ਸਵਾਲ ਨੂੰ ਹਮੇਸ਼ਾ ਹੀ ਆਪਣੇ ਅੰਦਰ ਲੁਕਾ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜੇ ਇਹ ਸਵਾਲ ਆਪਾਂ ਉੱਤੇ ਲੈ ਆਈਏ, ਬਾਹਰ ਲੈ ਆਈਏ, ਤੇ ਫਿਰ ਸਾਨੂੰ ਖੋਜ ਕਰਨੀ ਪਊਗੀ, ਤੇ ਖੋਜ ਵਿੱਚ ਹਮੇਸ਼ਾ ਹੀ ਬੜੀ ਊਰਜਾ ਲੱਗਦੀ ਹੈ ਤੇ ਮਿਹਨਤ ਲੱਗਦੀ ਹੈ, ਤੇ ਆਪਾਂ ਉਸ ਮਿਹਨਤ ਤੋਂ ਬਚਣ ਵਾਸਤੇ ਇਸ ਸਵਾਲ ਨੂੰ ਪਿੱਛੇ ਧੱਕਦੇ ਰਹਿੰਦੇ ਹਾਂ। ਤੇ ਇੱਦਾਂ ਹੀ ਕਰਦੇ ਕਰਦੇ ਇੱਕ ਦਿਨ ਆਪਣੀ ਮੌਤ ਆਉਂਦੀ ਆ, ਤੇ ਜਿਸ ਪਲ ਆਪਣੀ ਮੌਤ ਹੋਣੀ ਹੁੰਦੀ ਆ, ਇਹ ਸਵਾਲ ਅੱਗੇ ਆਉਂਦਾ ਆ ਆਪਣੇ, ਫਿਰ ਆਪਾਂ ਨੂੰ ਲੱਗਦਾ ਆ ਆਪਾਂ ਸਾਰੀ ਜ਼ਿੰਦਗੀ ਵਿਅਰਥ ਹੀ ਕੱਢਤੀ, ਜ਼ਿੰਦਗੀ 'ਚ ਕੋਈ ਵੀ ਕੰਮ ਪ੍ਰੋਡਕਟਿਵ ਨਹੀਂ ਹੋਇਆ, ਕਿਉਂਕਿ ਸਭ ਤੋਂ ਮਹੱਤਵਪੂਰਨ ਜਿਹੜਾ ਸਵਾਲ ਸੀ ਉਹ ਆਪਾਂ ਲੁਕਾ ਕੇ ਰੱਖਿਆ। ਸੋ ਅੱਜ ਗੱਲ ਇਸੇ ਬਾਰੇ ਗੱਲ ਕਰਦੇ ਹਾਂ ਕਿ ਆਪਾਂ ਕੌਣ ਹਾਂ, ਆਪਾਂ ਕਿੱਥੋਂ ਆਉਂਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਕੀ ਆਪਾਂ ਇਹ ਸਰੀਰ ਆ ਜਾਂ ਆਪਾਂ ਇਹ ਸਰੀਰ ਨਹੀਂ ਆ। ਜੇ ਤੇ ਆਪਾਂ ਸਰੀਰ ਆ, ਕੋਈ ਇਨਸਾਨ ਇਹ ਮੰਨਦਾ ਆ ਕਿ ਆਪਾਂ ਸਰੀਰ ਆ, ਤੇ ਜਦ ਆਪਾਂ ਸੌਂ ਜਾਂਦੇ ਹਾਂ ਉਦੋਂ ਆਪਾਂ ਨੂੰ ਸਰੀਰ ਦਾ ਕੋਈ ਬੋਧ ਨਹੀਂ ਹੁੰਦਾ, ਉਦੋਂ ਆਪਾਂ ਸੁਪਨਿਆਂ 'ਚ ਹੁੰਦੇ ਹਾਂ ਤੇ ਇਸ ਦੁਨੀਆ ਨੂੰ ਬਿਲਕੁਲ ਹੀ ਭੁੱਲ ਜਾਂਦੇ ਹਾਂ, ਆਪਣਾ ਉਦੋਂ ਸਰੀਰ ਵੀ ਨਹੀਂ ਹੁੰਦਾ। ਤੇ ਉਦੋਂ ਆਪਾਂ ਜਿਹੜਾ ਜਗਤ ਵੇਖਦੇ ਹਾਂ ਉਹ ਜਗਤ ਕੀ ਆ, ਉੱਥੇ ਤੇ ਆਪਣਾ ਸਰੀਰ ਹੁੰਦਾ ਨਹੀਂ ਆ। ਇਹਦਾ ਮਤਲਬ ਹੋਇਆ ਆਪਾਂ ਜਦ ਨੀਂਦ 'ਚ ਜਾਂਦੇ ਹਾਂ, ਜਦ ਕੋਈ ਸੁਪਨਾ ਵੀ ਨਹੀਂ ਹੁੰਦਾ, ਪੂਰੀ ਡੂੰਘੀ ਸਲੀਪ 'ਚ ਜਾਂਦੇ ਹਾਂ, ਉਦੋਂ ਆਪਾਂ ਨੂੰ ਸਰੀਰ ਦਾ ਬਿਲਕੁਲ ਹੀ ਬੋਧ ਨਹੀਂ ਹੁੰਦਾ, ਇਸ ਜਗਤ ਦਾ ਬਿਲਕੁਲ ਬੋਧ ਨਹੀਂ ਹੁੰਦਾ, ਪਰ ਆਪਾਂ ਫਿਰ ਵੀ ਉਦੋਂ ਮੌਜੂਦ ਹੁੰਦੇ ਹਾਂ। ਸੋ ਇਹਦਾ ਮਤਲਬ ਇਹ ਹੋਇਆ ਕਿ ਆਪਾਂ ਇਹ ਸਰੀਰ ਨਹੀਂ ਆ, ਆਪਾਂ ਇਸ ਸਰੀਰ ਤੋਂ ਪਰੇ ਹਾਂ, ਕਿਉਂਕਿ ਨੀਂਦ ਵਿੱਚ ਆਪਣੇ ਕੋਲ ਕੋਈ ਸਰੀਰ ਨਹੀਂ ਹੁੰਦਾ। ਫਿਰ ਇਸ ਤੋਂ ਬਾਅਦ ਆਉਂਦਾ ਆ ਆਪਣੇ ਵਿਚਾਰਾਂ ਦਾ ਸਰੀਰ, ਜਿਹਦਾ ਕਿ ਕੋਈ ਫਿਜ਼ੀਕਲ ਰੂਪ ਨਹੀਂ ਆ, ਪਰ ਆਪਾਂ ਇਸ ਸਰੀਰ ਨੂੰ ਵੇਖ ਸਕਦੇ ਹਾਂ। ਆਪਣੇ ਅੰਦਰ ਜਿੰਨੇ ਵਿਚਾਰ ਚੱਲ ਰਹੇ ਨੇ, ਕਿੰਨੀ ਹੀ ਤਰ੍ਹਾਂ ਦੇ ਵਿਚਾਰ ਚੱਲ ਰਹੇ ਨੇ, ਆਪਾਂ ਉਹਨਾਂ ਨੂੰ ਵੇਖ ਸਕਦੇ ਹਾਂ। ਆਪਾਂ ਨੂੰ ਪਤਾ ਆ ਕਿ ਆਪਣੇ ਅੰਦਰ ਕਿਹੜਾ ਵਿਚਾਰ ਚੱਲਦਾ।
ਜੇ ਆਪਾਂ ਥੋੜ੍ਹੇ ਜਿਹੇ ਵੀ ਕੌਂਸ਼ੀਅਸ ਹੋ ਸਕੀਏ ਤੇ ਆਪਾਂ ਕੱਲਾ ਕੱਲਾ ਵਿਚਾਰ ਆਉਂਦਾ ਜਾਂਦਾ ਵੇਖ ਸਕਦੇ ਹਾਂ ਕਿ ਸਾਡੇ ਅੰਦਰ ਕੀ ਚੱਲਦਾ, ਪਰ ਆਪਾਂ ਇੱਦਾਂ ਕਰਦੇ ਨਹੀਂ ਹਾਂ। ਆਪਾਂ ਬਾਹਰਲੀ ਦੁਨੀਆ 'ਚ ਬਹੁਤ ਹੀ ਜ਼ਿਆਦਾ ਵਿਅਸਤ ਹਾਂ, ਜਿਹਦਾ ਕਿ ਕੋਈ ਵੀ ਮੁੱਲ ਨਹੀਂ ਆ। ਅੰਤ ਮੌਤ ਨੇ ਆਉਣਾ ਆ ਤੇ ਸਭ ਜੋ ਆਪਾਂ ਕੁਝ ਇਕੱਠਾ ਕਰ ਰਹੇ ਹਾਂ ਉਹਨੂੰ ਮਿਟਾ ਕੇ ਉਹਨੇ ਲੈ ਜਾਣਾ। ਆਪਣੇ ਵਿਚਾਰ ਜਿਹੜੇ ਆਪਾਂ ਭਰੀ ਜਾ ਰਹੇ, ਭਰੀ ਜਾ ਰਹੇ, ਮੌਤ ਨੇ ਸਾਰੇ ਵਿਚਾਰ ਮਿਟਾ ਦੇਣੇ। ਪਰ ਆਪਾਂ ਉਹਨਾਂ ਵੱਲ ਵੇਖਦੇ ਨਹੀਂ, ਉਹਨਾਂ ਵਿਚਾਰਾਂ ਵੱਲ ਵੇਖਦੇ ਨਹੀਂ, ਇਹ ਵਿਚਾਰ ਕਿੱਥੋਂ ਉੱਠਦੇ ਨੇ। ਤੇ ਇੱਦਾਂ ਹੀ ਆਪਣੇ ਇੱਕ ਵਿਚਾਰਾਂ ਦਾ ਸੂਖਸ਼ਮ ਸਰੀਰ ਅੰਦਰ ਆਪਣੇ ਹੈਗਾ ਆ, ਪਰ ਉਹਦੀ ਕੋਈ ਫਿਜ਼ੀਕਲ ਫਾਰਮ ਨਹੀਂ ਹੈਗੀ। ਹੁਣ ਤੀਜੀ ਤਰ੍ਹਾਂ ਦਾ ਜਿਹੜਾ ਸਰੀਰ ਹੈ ਉਹ ਆਪਣੀ ਭਾਵਨਾਵਾਂ ਨੇ। ਮੰਨ ਲਓ ਆਪਾਂ ਨੂੰ ਕੋਈ ਵਿਚਾਰ ਆਉਂਦਾ ਆ ਕਿ ਕਿਸੇ ਨੇ ਮੇਰੇ ਨਾਲ ਬੜੀ ਮਾੜੀ ਕਰਤੀ, ਸਭ ਤੋਂ ਪਹਿਲਾਂ ਵਿਚਾਰ ਆਊਗਾ, ਫਿਰ ਉਹ ਵਿਚਾਰ ਦੇ ਪਿੱਛੇ ਭਾਵਨਾ ਆਊਗੀ। ਭਾਵਨਾ ਕਿਹੜੀ? ਗੁੱਸੇ ਵਾਲੀ, ਕਿ ਮੇਰੇ ਨਾਲ ਕਿਸੇ ਨੇ ਮਾੜਾ ਕੀਤਾ, ਉਹ ਆਪਣੇ ਅੰਦਰ ਗੁੱਸਾ ਲੈ ਕੇ ਆਊਗੀ। ਇਸੇ ਤਰ੍ਹਾਂ ਹੀ ਆਪਾਂ ਨੂੰ ਲੱਗੂਗਾ ਕਿਸੇ ਨੇ ਮੇਰੇ ਨਾਲ ਚੰਗਾ ਕੀਤਾ ਤੇ ਆਪਾਂ ਨੂੰ ਪਹਿਲਾਂ ਵਿਚਾਰ ਆਊਗਾ ਕਿ ਇਸ ਬੰਦੇ ਨੇ ਮੇਰੇ ਨਾਲ ਕਿੰਨਾ ਚੰਗਾ ਕੀਤਾ, ਫਿਰ ਉਹਦੇ ਨਾਲ ਆਪਣੀ ਪ੍ਰੇਮ ਵਾਲੀ ਭਾਵਨਾ ਆਊਗੀ। ਇਸੇ ਤਰ੍ਹਾਂ ਹੀ ਆਪਾਂ ਕਿਸੇ ਦੀ ਜਦੋਂ ਨਿੰਦਿਆ ਕਰਦੇ ਹਾਂ, ਕੋਈ ਸਾਡੇ ਤੋਂ ਅੱਗੇ ਵੱਧ ਜਾਂਦਾ ਆ, ਆਪਣੇ ਅੰਦਰ ਵੱਖ-ਵੱਖ ਤਰ੍ਹਾਂ ਦੀਆਂ ਭਾਵਨਾਵਾਂ ਉੱਠਦੀਆਂ ਨੇ। ਤੇ ਜਦ ਆਪਾਂ ਨੂੰ ਇੱਦਾਂ ਲੱਗਦਾ ਆ ਕਿ ਕਿਤੇ ਮੈਂ ਮਰ ਹੀ ਨਾ ਜਾਵਾਂ, ਤੇ ਫਿਰ ਆਪਣੇ ਅੰਦਰ ਡਰ ਉੱਠਦਾ ਆ। ਤੇ ਪਹਿਲਾਂ ਪਰ ਆਪਾਂ ਨੂੰ ਵਿਚਾਰ ਆਉਂਦਾ, ਇਸ ਵਿਚਾਰਾਂ ਦੇ ਨਾਲ ਹੀ ਜੁੜੀਆਂ ਹੁੰਦੀਆਂ ਭਾਵਨਾਵਾਂ। ਜੇ ਮੈਂ ਸਰੀਰ ਨਹੀਂ ਹਾਂ, ਫਿਜ਼ੀਕਲ ਬਾਡੀ ਨਹੀਂ ਹਾਂ, ਜੇ ਮੈਂ ਵਿਚਾਰਾਂ ਵਾਲੀ ਬਾਡੀ ਵੀ ਨਹੀਂ ਹਾਂ, ਜੇ ਮੈਂ ਭਾਵਨਾਤਮਕ ਸਰੀਰ ਵੀ ਨਹੀਂ ਹਾਂ, ਤੇ ਉਸ ਤੋਂ ਪਿੱਛੇ ਕੀ ਰਹਿ ਜਾਂਦਾ ਹੈ? ਜਦੋਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੱਟਦੇ ਹਾਂ, ਉਹਦੇ ਪਿੱਛੇ ਜੋ ਰਹਿ ਜਾਂਦਾ ਆ ਉਹੋ ਹੀ ਆਪਾਂ ਆ। ਪਰ ਆਪਾਂ ਸਾਰੀ ਉਮਰ ਆਪਣੀ ਕੱਢ ਦਿੰਦੇ ਹਾਂ ਤੇ ਉਸ ਸਟੇਟ ਨੂੰ ਆਪਾਂ ਕਦੀ ਐਕਸਪੀਰੀਅੰਸ ਹੀ ਨਹੀਂ ਕਰਦੇ। ਆਪਣੀ ਲਾਪਰਵਾਹੀ ਕਰਕੇ, ਆਪਣੇ ਆਲਸ ਕਰਕੇ, ਕਿਤੇ ਥੋੜ੍ਹੀ ਜਿਹੀ ਮਿਹਨਤ ਨਾ ਕਰਨੀ ਪੈ ਜੇ ਆਪਾਂ ਨੂੰ ਆਪਣੇ ਅੰਦਰ ਜਾਣ ਵਾਸਤੇ, ਕਿਤੇ ਆਪਾਂ ਨੂੰ ਆਪਣੇ ਅੰਦਰ ਦਾ ਖਾਲੀਪਨ ਨਾ ਦਿਖ ਜੇ। ਇਸ ਕਰਕੇ ਜਦੋਂ ਆਪਾਂ ਖਾਲੀ ਬੈਠਦੇ ਹਾਂ, ਆਪਾਂ ਨੂੰ ਇੱਕ ਤਰ੍ਹਾਂ ਦਾ ਡਰ ਲੱਗਣ ਲੱਗ ਜਾਂਦਾ ਹੈ। ਆਪਾਂ ਫਿਰ ਜਾਣ ਬੁੱਝ ਕੇ ਵਿਚਾਰ ਲਿਆਉਂਦੇ ਹਾਂ, ਆਹ ਕਰ ਲਾਂ ਜਾਂ ਮੈਂ ਉਹ ਕੰਮ ਕਰ ਲਾਂ, ਇਹਨੇ ਮੇਰੇ ਨਾਲ ਬੁਰਾ ਕੀਤਾ, ਇਹਨੇ। ਆਪਾਂ ਉਸ ਖਾਲੀ ਜਗ੍ਹਾ ਨੂੰ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਸੱਜਣੋ, ਉਹੋ ਹੀ ਖਾਲੀ ਜਗ੍ਹਾ ਅੰਮ੍ਰਿਤ ਆ, ਉਹਦੇ ਵਿੱਚ ਹੀ ਰਸ ਆ। ਪਰ ਆਪਾਂ ਸਾਰੀ ਜ਼ਿੰਦਗੀ ਉਹਦੇ ਤੋਂ ਭੱਜਦੇ ਹਾਂ ਤੇ ਫਿਰ ਇੱਕ ਦਿਨ ਮੌਤ ਆਉਂਦੀ ਹੈ ਤੇ ਆਪਾਂ ਨੂੰ ਉਸੇ ਖਾਲੀ ਜਗ੍ਹਾ 'ਚ ਸੁੱਟ ਦਿੰਦੀ ਹੈ। ਪਰ ਆਪਾਂ ਆਪਣੀ ਸਾਰੀ ਜ਼ਿੰਦਗੀ ਯਤਨ ਹੀ ਨਹੀਂ ਕਰਦੇ ਉਸ ਖਾਲੀ ਜਗ੍ਹਾ ਨੂੰ ਜਾਣਨ ਦਾ।
ਜਿੱਥੇ ਕਿ ਕੁਝ ਵੀ ਨਹੀਂ ਬਚਦਾ। ਜਦੋਂ ਕੋਈ ਵਿਚਾਰ ਨਹੀਂ ਬਚਦਾ, ਕੋਈ ਭਾਵਨਾ ਨਹੀਂ ਬਚਦੀ, ਕੋਈ ਸਰੀਰ ਦਾ ਬੋਧ ਨਹੀਂ ਬਚਦਾ, ਉੱਥੇ ਬਚਦੀ ਆ ਸੁੰਨ, ਜਿਹਨੂੰ ਨਥਿੰਗਨੈਸ ਵੀ ਕਹਿ ਸਕਦੇ ਹਾਂ। ਬਿਲਕੁਲ ਜ਼ੀਰੋ, ਕੁਝ ਵੀ ਨਹੀਂ, ਬਸ ਊਰਜਾ ਜਿਹੜੀ ਕਿ ਕਦੇ ਵੀ ਨਹੀਂ ਡੋਲਦੀ, ਉੱਥੇ ਹਮੇਸ਼ਾ ਹੀ ਮੌਜੂਦ ਰਹਿੰਦੀ ਹੈ। ਤੇ ਉਹਦੇ ਸੰਬੰਧ ਵਿੱਚ ਸਾਨੂੰ ਚੇਤਨ ਹੋਣ ਦੀ ਲੋੜ ਆ। ਜਦੋਂ ਆਪਾਂ ਬਾਰ-ਬਾਰ ਆਪਣੇ ਵਿਚਾਰਾਂ ਤੋਂ ਪਰੇ, ਆਪਣੀਆਂ ਭਾਵਨਾਵਾਂ ਤੋਂ ਪਰੇ, ਮੰਨ ਲਓ ਕਿ ਆਪਾਂ ਦਿਨ 'ਚ 5 ਮਿੰਟ ਵੀ ਉਸ ਸਟੇਟ 'ਚ ਜਾਈਏ, ਸ਼ੁਰੂ 'ਚ ਆਪਣੇ ਕੋਲ ਚਲੋ ਨਹੀਂ ਟਿਕਿਆ ਜਾਂਦਾ ਉਸ ਸਟੇਟ 'ਚ, ਆਪਾਂ ਕੋਸ਼ਿਸ਼ ਕਰਦੇ ਹਾਂ ਜਦੋਂ ਆਪਣੇ ਵਿਚਾਰਾਂ ਤੇ ਭਾਵਨਾਵਾਂ ਤੋਂ ਪਰੇ ਜਾਣ ਦੀ, ਇੱਕ ਸਟੇਟ ਆਉਂਦੀ ਹੈ ਜਿੱਥੇ ਕੁਝ ਵੀ ਨਹੀਂ ਆ, ਬਿਲਕੁਲ ਖਾਲੀ ਸੁੰਨਾਪਨ ਹੈ, ਜਿੱਥੇ ਬਸ ਆਨੰਦ ਹੀ ਆਨੰਦ ਹੈ। ਜਿੰਨਾ ਉਹਦੇ ਵਿੱਚ ਡੁੱਬੋ ਓਨਾ ਹੀ ਆਨੰਦ ਵੱਧਦਾ ਆ ਤੇ ਉਹਦਾ ਕਦੇ ਕੋਈ ਅੰਤ ਨਹੀਂ ਹੁੰਦਾ। ਜਿੱਦਾਂ ਬ੍ਰਹਮੰਡ ਦਾ ਕੋਈ ਅੰਤ ਨਹੀਂ ਆ, ਉਸੇ ਖਾਲੀਪਨ ਦਾ ਕੋਈ ਅੰਤ ਨਹੀਂ ਹੈਗਾ, ਉਹਦੇ ਵਿੱਚ ਜਿੰਨਾ ਮਰਜ਼ੀ ਡੁੱਬੋ। ਪਰ ਉਹਦੇ ਵਿੱਚ ਡੁੱਬਣ ਵਾਸਤੇ ਸਾਨੂੰ ਇੱਕ ਰਾਹ ਬਣਾਉਣਾ ਪਊਗਾ। ਜਿੱਦਾਂ ਪਾਣੀ ਨੂੰ ਵਗਾਉਣ ਵਾਸਤੇ ਇੱਕ ਰਾਹ ਬਣਾਉਣਾ ਪੈਂਦਾ ਤਾਂ ਫਿਰ ਜਦ ਰਾਹ ਬਣ ਜਾਂਦਾ ਹੈ ਤੇ ਉਹ ਪਾਣੀ ਆਪਣੇ ਆਪ ਹੀ ਉਹਦੇ ਵਿੱਚ ਵਗਣ ਲੱਗ ਜਾਂਦਾ ਹੈ ਰਾਹ ਦੇ ਵਿੱਚ। ਆਪਾਂ ਜਦੋਂ ਹੌਲੀ-ਹੌਲੀ ਪਹਿਲਾਂ ਰਾਹ ਬਣਾਵਾਂਗੇ, ਉਦੋਂ ਆਪਾਂ ਨੂੰ ਮੁਸ਼ਕਿਲ ਆਊਗੀ ਰਾਹ ਬਣਾਉਣ 'ਚ, ਪਰ ਜਦੋਂ ਇੱਕ ਵਾਰੀ ਰਾਹ ਬਣ ਜਾਂਦਾ ਆ, ਫਿਰ ਆਪਾਂ ਉਸ ਸੁੰਨ 'ਚ ਹਮੇਸ਼ਾ ਹੀ ਰਹਿ ਸਕਦੇ ਹਾਂ। ਉਹਦੇ ਲਈ ਆਪਾਂ ਨੂੰ ਪਹਿਲਾਂ ਥੋੜ੍ਹਾ-ਥੋੜ੍ਹਾ ਕਰਕੇ ਪ੍ਰੈਕਟਿਸ ਕਰਨੀ ਪਊਗੀ। ਜਿੱਦਾਂ ਪਹਿਲਾਂ 5 ਮਿੰਟ ਉਸ ਸੁੰਨ 'ਚ ਜਾਓ, ਫਿਰ 10 ਮਿੰਟ ਜਾਓ, ਫਿਰ ਹੌਲੀ-ਹੌਲੀ ਉਹਦੇ ਵਿੱਚ ਮਜ਼ਾ ਆਉਣ ਲੱਗਦਾ, ਉਹਨੂੰ ਵਧਾਈ ਜਾਓ, ਵਧਾਈ ਜਾਓ। ਜਿਉਂ-ਜਿਉਂ ਉਹ ਵੱਧਦੀ ਜਾਊਗੀ, ਆਪਾਂ ਨੂੰ ਇੱਕ ਆਨੰਦ ਦੀ ਅਵਸਥਾ 'ਚ ਆਪਾਂ ਜਾਂਦੇ ਜਾਵਾਂਗੇ। ਜਿੱਦਾਂ ਇੱਕ ਨਸ਼ਾ ਕਰਨ ਵਾਲਾ ਬੰਦਾ, ਉਹਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਬਿਲਕੁਲ ਹੀ ਇੱਕ ਆਪਣੀ ਆਪ ਦੀ ਮਸਤੀ 'ਚ ਡੁੱਬਿਆ ਹੁੰਦਾ। ਇਸੇ ਤਰ੍ਹਾਂ ਹੀ ਜਿਹੜਾ ਬੰਦਾ ਆਪਣੇ ਅੰਦਰ ਦੀ ਸੁੰਨ ਨੂੰ ਤਲਾਸ਼ ਕਰ ਲੈਂਦਾ, ਉਹ ਆਪਣੀ ਮਸਤੀ 'ਚ ਹੀ ਰਹਿੰਦਾ ਵਾ, ਉਹ ਉਸ ਪਰਮਾਤਮਾ ਦੀ ਮਸਤੀ 'ਚ ਹੀ ਰਹਿੰਦਾ ਵਾ। ਜੋ ਵੀ ਪਰਮਾਤਮਾ ਕਰ ਰਿਹਾ ਸਭ ਸਹੀ ਕਰ ਰਿਹਾ, ਉਹ ਆਪਣੇ ਆਪ 'ਚ ਡੁੱਬਣ ਲੱਗ ਜਾਂਦਾ ਆ। ਉਹਨੂੰ ਜਦੋਂ ਉਹਦਾ ਰਸ ਆਉਣ ਲੱਗਦਾ ਆ, ਫਿਰ ਉਹਨੂੰ ਪਤਾ ਲੱਗ ਜਾਂਦਾ ਆ ਕਿ ਜੋ ਹੋ ਰਿਹਾ ਸਭ ਸਹੀ ਹੋ ਰਿਹਾ। ਤੇ ਉਸੇ ਹੀ ਸੁੰਨ 'ਚ ਆਪਾਂ ਮਰਨ ਤੋਂ ਬਾਅਦ ਜਾਣਾ ਆ, ਪਰ ਆਪਾਂ ਮਰਨ ਤੋਂ ਬਾਅਦ ਵੀ ਅਨਕੌਂਸ਼ੀਅਸ ਹੀ ਰਵਾਂਗੇ, ਉਹਨੂੰ ਜਾਣ ਨਹੀਂ ਪਾਵਾਂਗੇ। ਇਸ ਕਰਕੇ ਆਪਣਾ ਦੁਬਾਰਾ ਜਨਮ ਹੋ ਜਾਊਗਾ, ਕਿਉਂਕਿ ਆਪਣੀਆਂ ਕਾਮਨਾਵਾਂ ਅਜੇ ਮੁੱਕੀਆਂ ਨਹੀਂ, ਆਪਾਂ ਉਸ ਸੁੰਨ 'ਚ ਅਜੇ ਟਿਕਣ ਦੇ ਲਾਇਕ ਨਹੀਂ ਬਣੇ, ਕਿਉਂਕਿ ਆਪਾਂ ਕੋਸ਼ਿਸ਼ ਹੀ ਨਹੀਂ ਕੀਤੀ। ਜੇ ਆਪਾਂ ਉਸ ਸੁੰਨ 'ਚ ਟਿਕਣ ਦੇ ਲਾਇਕ ਬਣ ਜਾਈਏ ਤੇ ਆਪਣਾ ਦੁਬਾਰਾ ਜਨਮ ਹੋਣ ਦਾ ਕੋਈ ਕਾਰਨ ਹੀ ਨਹੀਂ ਬਚਦਾ, ਕਿਉਂਕਿ ਆਪਣੇ ਕੋਲ ਕੋਈ ਕਾਮਨਾ ਹੀ ਨਹੀਂ ਹੈਗੀ। ਆਪਣੀਆਂ ਕਾਮਨਾਵਾਂ ਜੋ ਨੇ ਉਹ ਹਮੇਸ਼ਾ ਹੀ ਆਪਾਂ ਨੂੰ ਭਟਕਾਉਂਦੀਆਂ ਨੇ। ਆਪਾਂ ਨੂੰ ਲੱਗਦਾ ਆ ਕਿ ਬਾਹਰ ਜੋ ਚੀਜ਼ਾਂ ਦਿਖਦੀਆਂ ਆ ਉਹਨਾਂ 'ਚ ਬੜਾ ਸੁੱਖ ਆ, ਪਰ ਜਦੋਂ ਉਹ ਚੀਜ਼ਾਂ ਆਪਾਂ ਨੂੰ ਮਿਲ ਜਾਂਦੀਆਂ ਨੇ, ਆਪਣੇ ਕੋਲ ਉਹ ਆ ਜਾਂਦੀਆਂ ਨੇ, ਤੇ ਉਹ ਦੁੱਖ ਤੋਂ ਸਿਵਾ ਕੁਝ ਵੀ ਨਹੀਂ ਦੇ ਕੇ ਜਾਂਦੀਆਂ। ਜ਼ਿੰਦਗੀ ਭਰ ਬੰਦਾ ਭੱਜਦਾ ਰਹਿੰਦਾ ਹੈ ਤੇ ਬੁਢਾਪੇ 'ਚ ਪਾਉਂਦਾ ਆ ਕਿ ਹੱਥ ਖਾਲੀ ਰਹਿ ਗਏ।
ਚਾਹੇ ਉਹ ਜਿੰਨਾ ਮਰਜ਼ੀ ਪੈਸਾ ਕਮਾ ਲੇ, ਜਿੰਨਾ ਮਰਜ਼ੀ ਅਮੀਰ ਹੋ ਜੇ, ਜਦੋਂ ਉਹ ਅਮੀਰ ਹੋ ਵੀ ਗਿਆ, ਉਹਦੇ ਮਨ 'ਚ ਫੇਰ ਰਹੂਗਾ ਕਿ ਹੁਣ ਮੈਂ ਕੀ ਕਰਾਂ, ਹੁਣ ਤੇ ਸਭ ਕੁਝ ਆ, ਹੁਣ ਕੀ ਕਰਾਂ। ਬਸ ਉਹਨੇ ਆਪਣੇ ਆਪ ਨੂੰ ਨਹੀਂ ਜਾਣਿਆ, ਬਾਕੀ ਸਾਰਾ ਕੁਝ ਜਾਣ ਲਿਆ ਜਿਹਦਾ ਕੋਈ ਅਰਥ ਨਹੀਂ ਹੈ, ਤੇ ਆਪਣੇ ਆਪ ਨੂੰ ਕਦੀ ਜਾਣਿਆ ਹੀ ਨਹੀਂ, ਆਪਣੇ ਰਸ ਨੂੰ ਕਦੀ ਜਾਣਿਆ ਹੀ ਨਹੀਂ, ਤੇ ਉਹ ਹਮੇਸ਼ਾ ਹੀ ਉਸ ਖਾਲੀਪਨ 'ਚ ਜੀਊਗਾ। ਉਹਦੀਆਂ ਕਾਮਨਾਵਾਂ ਅਜੇ ਵੀ ਪੂਰੀਆਂ ਦ੍ਰਿੜ ਨੇ, ਅਜੇ ਵੀ ਉਹ ਕੁਝ ਕਰਨਾ ਚਾਹੁੰਦਾ ਹੈ। ਇਸ ਕਰਕੇ ਮਰਨ ਤੋਂ ਬਾਅਦ ਉਹਦੀਆਂ ਕਾਮਨਾਵਾਂ ਉਹਨੂੰ ਫਿਰ ਤੋਂ ਦੁਬਾਰਾ ਜਨਮ ਦੇ ਵਿੱਚ ਖਿੱਚਣਗੀਆਂ। ਜੇ ਆਪਾਂ ਚਾਹੁੰਦੇ ਹਾਂ ਆਪਾਂ ਹਮੇਸ਼ਾ ਹੀ ਉਸ ਸੁੰਨ ਦੇ ਵਿੱਚ ਬਣੇ ਰਹੀਏ, ਤੇ ਸਾਨੂੰ ਸਾਡੀਆਂ ਕਾਮਨਾਵਾਂ ਨੂੰ ਜਿਉਂਦੇ ਜੀ ਖਤਮ ਕਰਨਾ ਪਊਗਾ। ਜਦੋਂ ਸਾਨੂੰ ਕੋਈ ਕਿਸੇ ਤੋਂ ਆਸ ਨਹੀਂ ਬਚਦੀ, ਅਸੀਂ ਕੁਝ ਵੀ ਨਹੀਂ ਕਰਨਾ ਹੁੰਦਾ, ਜੋ ਸਾਡੇ ਕੋਲ ਹੈ ਉਹਦੇ ਵਿੱਚ ਆਪਾਂ ਸੰਤੁਸ਼ਟ ਹੋ ਜਾਂਦੇ ਹਾਂ, ਉਹਦੇ ਵਿੱਚ ਆਪਾਂ ਟਿਕ ਜਾਂਦੇ ਹਾਂ। ਜੋ ਸੁੰਨ ਆਪਣੇ ਕੋਲ ਹਮੇਸ਼ਾ ਹੀ ਮੌਜੂਦ ਹੈ, ਜੋ ਨਥਿੰਗਨੈਸ ਹਮੇਸ਼ਾ ਹੀ ਆਪਣੇ ਨਾਲ ਰਹਿੰਦੀ ਹੈ, ਆਪਾਂ ਜਿੱਥੇ ਮਰਜ਼ੀ ਚਲੇ ਜਾਈਏ, ਜਿਹਦੇ ਵਿੱਚ ਹਰ ਰੋਜ਼ ਨੀਂਦ 'ਚ ਡੁੱਬ ਕੇ ਜਿਹੜੀ ਸੁੰਨ 'ਚ ਆਪਾਂ ਜਾਂਦੇ ਹਾਂ, ਨੀਂਦ ਲੈਂਦੇ ਹਾਂ, ਹਰ ਰੋਜ਼ ਡੁੱਬਦੇ ਹਾਂ, ਉਹਦੇ 'ਚੋਂ ਐਨਰਜੀ ਇਕੱਠੀ ਕਰਕੇ ਲਿਆਉਂਦੇ ਹਾਂ। ਫਿਰ ਆਪਾਂ ਦਿਨ 'ਚ ਬਾਹਰ ਉਹ ਐਨਰਜੀ ਸਾਰੀ ਵੇਸਟ ਕਰ ਦਿੰਦੇ ਹਾਂ, ਫਿਰ ਰਾਤ ਨੂੰ ਜਾਂਦੇ ਹਾਂ, ਫਿਰ ਇਕੱਠੀ ਕਰਕੇ ਲਿਆਉਂਦੇ ਹਾਂ। ਕਿਉਂ ਨਾ ਉਸ ਐਨਰਜੀ ਦੇ ਵਿੱਚ ਹਮੇਸ਼ਾ ਹੀ ਆਪਾਂ ਡੁੱਬੇ ਰਹੀਏ, ਫਿਰ ਆਪਾਂ ਹਮੇਸ਼ਾ ਹੀ ਤ੍ਰਿਪਤ ਰਵਾਂਗੇ, ਸਾਨੂੰ ਕਿਸੇ ਦੂਸਰੇ ਦੀ ਲੋੜ ਨਹੀਂ ਆ, ਅਸੀਂ ਆਪਣਾ ਆਪ ਖੋਜ ਲਿਆ। ਆਓ ਪਿਆਰਿਓ, ਇਸ ਸੱਚੇ ਰਸਤੇ ਵੱਲ ਚੱਲੀਏ, ਇਸ ਦੁਨੀਆ ਦੀ, ਇਸ ਜ਼ਿੰਦਗੀ ਦੀ, ਇਸ ਬਾਹਰੀ ਦੌੜ ਦੀ ਜੋ ਵਿਅਰਥਤਾ ਆ ਉਹਨੂੰ ਸਾਫ਼-ਸਾਫ਼ ਵੇਖ ਲਈਏ। ਆਪਣੇ ਕੋਲ ਬਹੁਤ ਮੁਸੀਬਤਾਂ ਨੇ, ਆਪਾਂ ਇਹ ਵੀ ਨਹੀਂ ਵੇਖ ਸਕਦੇ ਕਿ ਇਹ ਦੁਨੀਆ ਵਿਅਰਥ ਆ, ਇਹ ਵੀ ਨਹੀਂ ਸਾਨੂੰ ਦਿਖਦਾ। ਫਿਰ ਜਦੋਂ ਮੌਤ ਆਉਂਦੀ ਹੈ ਉਦੋਂ ਆਪਣੇ ਕੋਲ ਸਮਾਂ ਨਹੀਂ ਬਚਦਾ, ਉਦੋਂ ਆਪਾਂ ਨੂੰ ਜ਼ਰੂਰ ਦਿਖਦਾ ਹੈ ਕਿ ਆਪਾਂ ਜੋ ਕੁਝ ਕੀਤਾ ਉਹ ਵਿਅਰਥ ਸੀ, ਪਰ ਉਹ ਮੌਤ ਉਦੋਂ ਆਪਣੇ ਕੋਲ ਸਮਾਂ ਨਹੀਂ ਬਚਦਾ। ਤੇ ਜਿਹੜਾ ਬੰਦਾ ਛੋਟੀ ਉਮਰ 'ਚ ਜਦੋਂ ਉਹਦੇ ਕੋਲ ਸਮਾਂ ਹੈਗਾ ਆ, ਉਸ ਵਿਅਰਥਤਾ ਨੂੰ ਜੀਵਨ ਦੀ ਨੂੰ ਵੇਖ ਲੈਂਦਾ ਆ, ਉਹ ਆਪਣੇ ਅੰਦਰ ਵੱਲ ਨੂੰ ਮੁੜ ਪੈਂਦਾ ਆ, ਫਿਰ ਉਹ ਹਮੇਸ਼ਾ ਲਈ ਸੰਤੁਸ਼ਟ ਹੋ ਜਾਂਦਾ, ਉਹ ਇਸ ਜਨਮਾਂ ਦੀ ਖੇਡ 'ਚੋਂ ਹਮੇਸ਼ਾ ਹੀ ਬਾਹਰ ਆ ਜਾਂਦਾ ਹੈ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।